ਬਹੁਤ ਸਾਰੇ ਕੰਮ ਸੀ ਜਿਹੜੇ ਪੁਰਾਣੀ ਦੇ ਹੋਣ ਵਾਲੇ ਰਹਿੰਦੇ ਆ ਮੇਰੇ ਖਿਆਲ ਚ ਪਹਿਲਾਂ 8 ਮਹੀਨੇ ਬਾਅਦ ਮੀਟਿੰਗ ਬੁਲਾਈ ਗਈ ਫਿਰ 3 ਮਹੀਨੇ ਬਾਅਦ ਮੀਟਿੰਗ ਹਰ ਮਹੀਨੇ ਪ੍ਰਧਾਨ ਜੀ ਨੂੰ ਮੈਂ ਕਿਹਾ ਹੈ ਕਿ ਹਰ ਮਹੀਨੇ ਮੀਟਿੰਗ ਬੁਲਾਓ ਤਾਂ ਕਿ ਐਮਸੀ ਦੀਆਂ ਗੱਲਾਂ ਵੀ ਸੁਣੀਆਂ ਜਾ ਸਕਣ ਐਮਸੀ ਆਪਣੇ ਵਾਰਡ ਦੇ ਨੁਮਾਇੰਦੇ ਹੁੰਦੇ ਆ ਲੋਕਾਂ ਚ ਹਰ ਟਾਈਮ ਚਰਦੇ ਆ ਉਹ ਹਰ ਮਹੀਨੇ ਜਦੋਂ ਅਪਡੇਟ ਕਰਨਗੇ ਵੀ ਕਿਹੜੇ ਕੰਮ ਹੋ ਗਏ ਕਿਹੜੇ ਕੰਮ ਰਹਿ ਗਏ ਫੇਰ ਹੀ ਜਿਹੜੇ ਕੰਮ ਉਹ ਸਿਰੇ ਚੜਨਗੇ ਕੁਝ ਪਹਿਲਾਂ ਵਾਲੇ ਦੀ ਕੰਮ 3.5 ਕਰੋੜ ਦੇ ਪੈਂਡਿੰਗ ਪੈਸੀ ਜਿਹੜੇ ਹੋਣ ਵਾਲੇ ਰਹਿੰਦੇ ਸੀ ਤੇ ਜੇ ਹਰ ਮਹੀਨੇ ਮੀਟਿੰਗ ਕਮੇਟੀ ਦੀ ਹੁੰਦੀ ਰਹਿਣੀ ਹੈ ਤੇ ਲੋਕਾਂ ਦੇ ਕੰਮ ਫਿਰ ਰੁਕਣੇ ਨਹੀਂ ਐ ਸੋ ਬਹੁਤ ਸਾਰੇ ਕੰਮ ਆ ਜਿਹੜੇ ਅੱਜ ਸਾਰੇ ਐਮਸੀ ਸਾਹਿਬਾਨਾਂ ਦੇ ਅਸੀਂ ਸੁਣੇ ਜਿਨ੍ਹਾਂ ਨੂੰ 15 12 13 ਤਰੀਕ ਦੀ ਸੀ ਮੀਟਿੰਗ ਹੁਣ ਦੁਬਾਰਾ ਰੱਖੀਏ ਜਿਹਦੇ ਚ ਸਾਰੇ ਕੰਮ ਪਾ ਕੇ ਉਹ ਕੰਮਾਂ ਨੂੰ ਨਿਪਰੇ ਚਾੜਾਂਗੇ ਕੁਝ ਕਮੀਆਂ ਰਹਿੰਦੀਆਂ ਨੇ ਉਹ ਕਮੀਆਂ ਨੂੰ ਜੇ ਸੇਵਾ ਭਾਵਨਾ ਦੀ ਉਹਦੇ ਨਾਲ ਤੁਸੀਂ ਕਰੋਗੇ ਤਾਂ ਹਰ ਕੰਮ ਹੋ ਹੀ ਜਾਣਾ ਐ ਕੋਈ ਪੈਸੇ ਦੀ ਕਮੀ ਨਹੀਂ ਹੁੰਦੀ ਕਿਸੇ ਚੀਜ਼ ਦੀ ਕਮੀ ਨਹੀਂ ਮੈਡਮ ਮਤਿਆਂ ਦੇ ਵਿੱਚ ਕਿਹੜੀ ਗੱਲ ਵਿਖੀ ਗਈ ਹੈ ਪ੍ਰਧਾਨ ਜੀ ਦੇ ਵਾਰਡ ਦੇ ਵਿੱਚੋਂ ਤਕਰੀਬਨ 88 ਲੱਖ ਦੇ ਮਤੇ ਪਾਏ ਗਏ ਹੈ ਜਦਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਹੈ ਉਹਨਾਂ ਦੇ ਵਾਰਡ ਦੇ ਵਿੱਚੋਂ ਘੱਟ ਕੀਮਤ ਦੇ ਮਤੇ ਪਾਏ ਗਏ ਆ ਉਸ ਬਾਰੇ ਵੀ ਗੱਲ ਹੋਈ ਹੈ ਤੁਸੀਂ ਦੇਖੋ ਵਾਰਡ ਬੰਸੀਆਂ ਨੇ ਇਤਰਾਜ਼ ਜਟਾਇਆ ਕਿ ਕੁਝ ਦੇ ਕੰਮ ਘੱਟ ਪਾਏ ਗਏ ਆ ਕੁਝ ਦੇ ਜ਼ਿਆਦਾ ਪਾਏ ਗਏ ਨੇ ਇਸ ਤਰੀਕੇ ਸਾਡੀ ਜਿਹੜੀ ਪਾਰਟੀ ਹੈ ਤੁਸੀਂ ਦੇਖੋ ਆਪ ਹੀ ਮੈਂ ਉਹਨਾਂ ਲੀਡਰਾਂ ਚੋਂ ਨਹੀਂ ਆ ਜਿਹੜੀ ਰੱਖਾ ਸ਼ਹੀਜਾ ਕੋਈ ਬੰਦਾ ਹੁਣ ਕੰਮ ਕਰ ਰਿਹਾ ਉਸ ਪਾਸੇ ਨੂੰ ਅਸੀਂ ਜਾਈਏ ਤੇ ਬਟ ਸਾਰਿਆਂ ਦੇ ਕੰਮ ਬਰਾਬਰ ਹੋਣੇ ਚਾਹੀਦੇ ਚਾਹੇ ਜਿਹੜੀ ਮਰਜ਼ੀ ਪਾਰਟੀ ਨਾਲ ਸਬੰਧ ਰੱਖਦੇ ਆ ਕਿਉਂਕਿ ਲੋਕ ਸਬਰ ਨਹੀਂ ਹੋਣੇ ਚਾਹੀਦੇ ਲੋਕਾਂ ਦਾ ਕੰਮ ਪੂਰਾ ਹੋਣਾ ਚਾਹੀਦਾ ਹੈ ਜਿਹੜੇ ਲੋਕ ਕੋਈ ਸਾਡੀ سپورਟ 'ਚ ਖੜੇ ਨੇ ਕਿਸੇ ਨੂੰ ਕੰਮ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ ਮੈਨੂੰ ਬੇਸ਼ੱਕ ਹਰ 15 ਦਿਨ ਬਾਅਦ ਇਸੇ ਦੁਬਾਰਾ ਮੀਟਿੰਗਾਂ ਕਰਨੀਆਂ ਪੈਣ। ਅਸੀਂ ਮੀਟਿੰਗਸ ਕਰਾਂਗੇ, ਹਰ ਕੰਮ ਦੀ ਅਪਡੇਟ ਲਵਾਂਗੇ। ਤੇ ਬਿਨਾਂ ਪੱਖਪਾਤ ਤੋਂ ਮੈਂ ਹੁਣ ਇਹਨਾਂ ਨਾਲ ਗੱਲ ਕਰਕੇ ਗਈਆਂ ਵੀ ਇਹ ਨਹੀਂ ਹੋਣਾ ਚਾਹੀਦਾ ਵੀ ਇਹਨਾਂ ਦੇ ਕੰਮ ਕਰਵਾਤੇ, ਇਹਨਾਂ ਦੇ ਰਹਿ ਕੇ ਸਾਰਿਆਂ ਦੇ ਕੰਮ। ਲੋਕਾਂ ਦੀ ਕੋਈ ਗਲਤੀ ਨਹੀਂ ਹੁੰਦੀ ਨਮਾਇੰਦਾ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਲੋਕਾਂ ਦੇ ਕੰਮ ਨਹੀਂ ਉਤਾਰਦੇ ਬਰਸ਼ਾਤਾਂ ਦਾ ਮਾਸਾ ਨਾਲ ਪਿਛਲੀ ਵਾਰ ਵੀ 12 ਮਹੀਨਿਆਂ ਤੋਂ ਜੋ ਮਕਾਨ ਖੜੇ ਸੀਗੇ ਜੀ ਤੇ ਹੁਣ ਫਿਰ ਨਦੀ ਦੇ ਵਿੱਚ ਕੰਸਟਰਕਸ਼ਨ ਹੋ ਗਈ ਹੈ ਇੱਕ ਨਾਮੀ ਕੰਪਨੀ ਵੱਲੋਂ ਦਿੱਤਾ ਜਾ ਰਿਹਾ ਇਹ ਇਹ ਲੋਕਾਂ ਦੇ ਰੱਖੇ ਦੀ ਮਸੂਹ ਹੁੰਦੇ ਹੈ ਕਿ ਨਦੀਆਂ ਦੇ ਵਿੱਚ ਕੰਸਟਰਕਸ਼ਨ ਨਹੀਂ ਹੋ ਰਹੀ ਨਹੀਂ ਇਹ ਅਸੀਂ ਮੈਂ ਪਹਿਲਾਂ ਵੀ ਇਹਨਾਂ ਨੂੰ ਪਤਾ ਕਰਨ ਨੂੰ ਕਿਹਾ ਸੀ ਜਿ ਇਓ ਸਾਹਿਬ ਦੀ ਜਾਣਕਾਰੀ ਦੇ ਮੁਤਾਬਕ ਵੀ ਅਸੀਂ ਉੱਥੇ ਕੋਈ ਵੀ ਕੰਸਟਰਕਸ਼ਨ ਕਰਨ ਨਹੀਂ ਦਿੱਤੀ ਜਿਹੜੀ ਵੀ ਗੈਰਕਾਨੂੰਨੀ ਪਰ ਫਿਰ ਵੀ ਅੱਜ ਇਹ ਹੁਣ ਜਾਣਗੇ ਉਹਦੀ ਵੀਡੀਓ ਬਣਾ ਕੇ ਪ੍ਰੋਪਰ ਮੈਨੂੰ ਦੇ ਜਣਗੇ ਕੀ ਜੇ ਉੱਥੇ ਕੋਈ ਵੀ ਗੈਰ ਕਾਨੂੰਨੀ ਕਾਰਵਾਈ ਕਾਨੂੰਨ ਤੋਂ ਬਾਹਰ ਜਾ ਕੇ ਕੀਤੀ ਜਾ ਰਹੀ ਹੈ ਬਿਲਕੁਲ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਇਹਨਾਂ ਦਾ ਕਹਿਣਾ ਤੇ ਹੈ ਵੀ ਉੱਥੇ ਕਿਸੇ ਤਰੀਕੇ ਦੀ ਨਜ਼ੀਰੇ ਅੰਦਰ ਕੰਸਟਰਕਸ਼ਨ ਨਹੀਂ ਹੋ ਰਹੀ ਜੇ ਹੋ ਰਹੀ ਹੈ ਤਾਂ ਇਹ ਸਾਡਾ ਕਿਸੇ ਨੂੰ ਕਿਸੇ ਸਹਿਯੋਗ ਨਹੀਂ ਹੈ ਉਹਨੂੰ ਧਾਰ ਦੋ ਜੀ ਆ ਉਹ ਮੈਨੂੰ ਰਿਪੋਰਟ ਅੱਜ ਸ਼ਾਮ ਤੱਕ ਕਰੋ ਕੋਈ ਵੀ ਇਹੋ ਜੀ ਹੋ ਰਹੀ ਹੈ ਨਾ ਕਰਨ ਵਾਲੇ ਨੂੰ ਤੇ ਨਾ ਕਰਵਾਉਣ ਵਾਲੇ ਨੂੰ ਸਾਡੇ ਦੋਵਾਂ ਨੂੰ ਸਾਡੀ ਕੋਈ ਸਪੋਰਟ ਨਹੀਂ ਹੈ ਜੀ ਇਹ ਤਾਂ ਕਲੋਨੀਆਂ ਦੇ ਬਕਾਇਆ ਦੀ ਕਾਫੀ ਦੇਰ ਤੋਂ ਜਿਹੜੀ ਮੈਡਮ ਗੱਲ ਚੱਲ ਰਹੀ ਹੈ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਆਹ ਕੋਈ ਬਕਾਇਆ ਹੁਣ ਤੱਕ ਪਾਇਆ ਗਿਆ ਹੈ ਜੀ ਜਾਂ ਅਗਲੀ ਕਾਰਵਾਈ ਕੀ ਹੋਵੇਗੀ ਦੇਖੋ ਐਮਸੀਆ ਨੇ ਬੜੇ ਜ਼ੋਰਦਾਰ ਤਰੀਕੇ ਨਾਲ ਇਹ ਗੱਲਬਾਤ ਰੱਖੀ ਹੈ ਕਿ ਜਿਹੜੀਆਂ ਇੱਥੇ ਕਲੋਨੀਆਂਜ਼ ਨੇ 25-26 ਕਰੋੜ ਰੁਪਏ ਕੁਝ ਨਹੀਂ ਹਾਂਜੀ 26 ਕਰੋੜ ਦੀ ਗੱਲ ਤਾਂ 26 ਕਰੋੜ ਰੁਪਏ ਦੇ ਲਗਭਗ ਪੈਸਾ ਖੜਾ ਹੈ ਜਿਹੜੀ ਅਸੀਂ 12 ਤਰੀਕ ਨੂੰ ਮੀਟਿੰਗ ਰੱਖ ਲਓ ਤੁਸੀਂ ਹਾਂਜੀ 12 ਤਰੀਕ ਨੂੰ ਮੀਟਿੰਗ ਰੱਖਾਂਗੇ ਤੇ ਉਹਦੇ ਚ ਵਿਸਥਾਰ ਚ ਚਰਚਾ ਕਰਾਂਗੇ ਤੁਹਾਨੂੰ মিডিਏ ਨੂੰ ਅੱਜ ਵੀ ਤੁਸੀਂ ਆਏ ਹੋਇਓ ਮੈਂ ਕਿਹਾ ਸੀ ਕਿ ਜੇ ਵਿਧਾਨ ਸਭਾ ਦੀ ਕਾਰਗੁਜ਼ਾਰੀ ਸਾਰੀ মিডিਏ ਦੇ ਸਾਹਮਣੇ ਹੁੰਦੀ ਆ ਤੇ 노 ਡਾਊਟ ਜਿੱਥੇ ਲੋਕਾਂ ਲਈ ਅਸੀਂ ਕੰਮ ਪਾਸ ਕਰ ਰਹੇ ਹਾਂ ਵੀ মিডিਏ ਦੇ ਸਾਹਮਣੇ ਹੋਣਾ ਚਾਹੀਦਾ ਵੀ ਸਾਰੀਆਂ ਚੀਜ਼ਾਂ ਕਿਸ ਤਰੀਕੇ ਪਾਸ ਕੀਤੀਆਂ ਜਾ ਰਹੀਆਂ ਨੇ ਤੇ 12 ਤਰੀਕ ਨੂੰ ਦੁਬਾਰਾ ਮੀਟਿੰਗ ਰੱਖਾਂਗੇ ਜਿਹਦੇ ਵਿੱਚ ਕਿੰਨੇ ਕਿਹੜੇ ਕਲੋਨਾਈਜ਼ਰ ਨੇ ਸਾਡੇ ਪੈਸੇ ਦੇਣੇ ਨੇ ਖੁਦ ਮੈਂ ਆਉਂਗੀ ਉਹਦੇ ਵਿੱਚ ਵਿਸਥਾਰ ਦੇ ਵਿੱਚ ਚਰਚਾ ਕਰਾਂਗੇ ਤੇ ਕਿਸੇ ਨੂੰ ਕੋ ਢਿੱਲੇ ਨਹੀਂ ਦਿੱਤੀ ਜਾਊਗੀ ਕੋਈ ਵੀ ਲੋਕਾਂ ਦਾ ਪੈਸਾ ਨਾ ਰੱਖੋ ਸਾਨੂੰ ਪੈਸੇ ਦੀ ਤਰਾਲੀ ਦੇ ਵਿੱਚ ਡਿਵੈਲਪਮੈਂਟ ਲਈ ਜ਼ਰੂਰਤ ਹੈ ਤੇ ਤੁਸੀਂ ਇਹਨਾਂ ਕਮਾ ਰਹੇ ਹੋ ਤੇ ਛੋਟੀ ਛੁਟੀਆਂ ਰਕਮਾਂ ਆਪਣੇ ਕੋਲ ਰੱਖੀ ਰਹੀਆਂ ਨਹੀਂ ਹੋਣਗੀਆਂ ਕੀ ਮੈਨੂੰ ਹੋਰਾਂ ਤੁਰਨਾ ਪਵੇ ਜਿਹੜੇ ਤੁਹਾਨੂੰ ਪਸੰਦ ਨਹੀਂ ਆਉਣੇ ਤੇ ਮੈਂ ਪਹਿਲਾਂ ਵੀ ਕਿਹਾ ਵੀ ਇਸ ਚੱਕਰ ਦੇ ਵਿੱਚ ਕੋਈ ਵੀ ਨਾ ਰਵੇ ਵੀ ਕਿਸੇ ਨਾਲ ਕੋਈ ਪਾਰਟਨਰਸ਼ਿਪ ਕਰਨੀ ਆ ਜਾਂ ਕੋਈ ਮਤਬੀਦ ਕਰਨਾ ਸਾਰਿਆਂ ਦਾ ਕੰਮ ਆ ਜਿਹੜੇ ਬਰਾਬਰ ਹੋਣਗੇ ਲੋਕਾਂ ਦਾ ਕੋਈ ਕਸੂਰ ਨਹੀਂ ਲੋਕਾਂ ਦੇ ਕੰਮ ਨਹੀਂ ਦੁਕਾਨ ਮੈਡਮ ਸ਼ਹਿਰ ਚ ਕਈ ਕੰਮ ਹੈ ਜਿਹੜੇ ਬਿਨਾ ਟੈਂਡਰ ਤੋਂ ਹੋ ਰਹੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਦੇਖੋ ਬਿਨਾ ਟੈਂਡਰ ਤੋਂ ਮੇਰੇ ਕੋਲ ਰਿਪੋਰਟ ਆਈ ਇਹ ਟੋਟਲੀ ਵਾਇਲੇਸ਼ਨ ਆਫ ਰੂਲਸ ਹੈ ਇਹ ਕਿ ਤੁਸੀਂ ਕਾਨੂੰਨਾਂ ਤੋਂ ਕਾਨੂੰਨ ਤੋਂ ਬਾਹਰ ਹੋ ਕੇ ਜਾ ਰਹੇ ਹੋ ਇਹ ਸਭ ਇਹ ਜਿਹੜੇ ਆ ਭਾਰਤ ਭੂਸ਼ਣ ਜੀ ਵੀ ਕਹਿ ਰਹੇ ਸੀ ਦੇਖੋ ਇਹ ਤੇ ਸਤਾਤਾਰੀ ਪਾਰਟੀ ਦੇ ਐਮਸੀ ਨਹੀਂ ਹੈਗੇ ਦੂਸਰੀ ਪਾਰਟੀ ਦੇ ਐਮਸੀਜ਼ ਨੇ ਉਹ ਖੁਦ ਉਸ ਚੀਜ਼ ਤੇ ਐਲੀਗੇਸ਼ਨ ਲਗਾਉਂਦੇ ਪਏ ਵੀ ਜਗਾ ਜਗਾ ਉੱਤੇ ਕੰਮ ਪਹਿਲਾਂ ਤੋਂ ਹੋ ਰਹੇ ਨੇ ਤੇ ਉਹਨੂੰ ਜਾ ਕੇ ਗਰਾਊਂਡ ਉੱਤੇ ਰਿਪੋਰਟ ਕਰੋ ਕਿ ਉਹ ਦੁਬਾਰਾ ਕੋ ਪਾਇਆ ਹੋਇਆ ਇੱਕ ਰਿਪੋਰਟ ਹੋਰ ਆਈ ਹੈ ਕਿ ਪਹਿਲਾਂ ਕੰਮ ਦੇ ਪੈਸੇ ਜਾ ਚੁੱਕੇ ਨੇ ਦੁਬਾਰਾ ਫੇਰ ਉਸੇ ਕੰਮ ਦੇ ਪੈਸੇ ਪਾਏ ਹੋਏ ਸੋ ਲੋਕਾਂ ਦਾ ਪੈਸਾ ਆਪਾਂ ਖਰਾਬ ਨਹੀਂ ਕਰਨਾ ਬੜੀ ਜ਼ਿੰਮੇਵਾਰੀ ਇਹ ਅਹੁਦੇ ਤੇ ਸਾਨੂੰ ਬਿਠਾਇਆ ਹੋਇਆ ਬੜੀ ਲਗਨ ਨਾਲ ਮਿਹਨਤ ਨਾਲ ਇਮਾਨਦਾਰੀ ਨਾਲ ਜਿਹੜੇ ਸਾਰੇ ਕੰਮ ਆਹੋ ਨਵੇੜੇ ਜਾਣ ਮੈਨੂੰ ਇਹ ਜਿੰਨੀਆਂ ਤੁਹਾਨੂੰ ਮੈਂ 3-4 ਇਨਕੁਆਇਰੀਜ਼ ਕਈਆਂ ਨੇ 2-4 ਦਿਨਾਂ ਚੱਲ ਬਿੜ ਕੇ ਉਹਦੀ ਰਿਪੋਰਟ ਕਰੋ ਉਸ ਤੋਂ ਬਾਅਦ ਮੈਂ ਤੁਹਾਨੂੰ ਇੱਥੇ ਖੜ ਕੇ ਦਬਾਅ ਬਣਾਉਣਾ ਮੈਡਮ ਜੇ ਕੋਈ ਗਲਤ ਟੈਂਡਰ ਪਾਉਂਦਾ ਉਸਤੇ ਕੋਈ ਕਾਰਵਾਈ ਵੀ ਕੀਤੀ ਜਾਏਗੀ ਜੀ ਕਿਉਂ ਨਹੀਂ ਕੀਤੀ ਜਾਏਗੀ ਗਲਤ ਟੈਂਡਰ ਪਾਊਗਾ ਤੇ ਸਸਪੈਂਡ ਜਿਹੜੀ ਬਾਕੀ ਕਾਨੂੰਨੀ ਕਾਰਵਾਈ ਹੋਣੀ ਆ ਉਹ ਅਲੱਗ ਚੀਜ਼ ਹੈ ਮੈਂ ਆਪ ਟੂਥਲੀ ਔਨ ਇਟ ਮੈਂ ਇਸੇ ਚੀਜ਼ ਉਪਰ ਇਸੇ ਚੀਜ਼ ਉਪਰ ਗੌਰ ਕਰ ਰਹੀ ਹਾਂ ਉਸ ਤੋਂ ਤੁਹਾਨੂੰ ਹੌਣ ਅੱਗੇ ਅੱਗੇ ਕਰਕੇ ਵਿਖਾਉਣੀ ਹੈ ਠੀਕ ਹੈ ਥੈਂਕ ਯੂ